विधानसभा हलका नापा ਤੋਂ سابقا ਕੈਬਨਿਟ ਮੰਤਰੀ 사ਦੂ ਸਿੰਘ ਕਰਮਸੋਤ ਵੱਲੋਂ ਆਪਣੇ ਹਲਕੇ ਵਿੱਚ ਸਰਗਰਮੀਆਂ ਤੇਜ਼ ਕਰ ਦਿੱਤੀਆਂ ਹਨ ਦਿਨ ਪ੍ਰਤੀ ਦਿਨ ਕਾਂਗਰਸੀ ਵਰਕਰਾਂ ਨੂੰ ਇਕੱਠਿਆਂ ਕਰਕੇ ਮੀਟਿੰਗਾਂ ਰੱਖੀਆਂ ਜਾ ਰਹੀਆਂ ਹਨ ਇਸੇ ਲੜੀ ਦੇ ਤਹਿਤ ਅਜ ਵਿਧਾਨ ਸਭਾ ਹਲਕਾ ਨਾਪਾ ਦੇ ਪਿੰਡ ਗੁਦਾਇਆ ਵਿਖੇ ਨਵ ਨਿਯੁਕਤ ਕੀਤੇ ਗਏ ਮੰਡਲ ਪ੍ਰਧਾਨ ਕੁਲਵੀਰ ਸਿੰਘ ਗੁਦਾਇਆ ਦੀ ਅਗਵਾਈ ਹੇਠ ਵਿਸ਼ੇਸ਼ ਮੀਟਿੰਗ ਰੱਖੀ ਗਈ ਜਿਸ ਵਿੱਚ ਵੱਡੀ ਗਿਣਤੀ ਵਿੱਚ ਕਾਂਗਰਸੀ ਆਗੂਆਂ ਵੱਲੋਂ ਪਹੁੰਚ ਕੇ ਵਰਕਰਾਂ ਨੂੰ ਸੰਬੋਧਨ ਕੀਤਾ ਗਿਆ ਕੋ ਮਕਸਦ ਤਾਂ ਇੱਕੋ ਹੀ ਹੈ ਵੀ ਭਾਈਚਾਰਾ ਇਹ ਸਾਹ ਕੁਲਵੀਰ ਸਿੰਘ ਜੀ ਨੇ ਇੱਥੇ ਦੇ ਜਿਹੜੇ ਸਾਡੇ ਮੰਡਲ ਦੇ ਪ੍ਰਧਾਨ ਨੇ ਕਾਂਗਰਸ ਦੇ ਮੰਡਲ ਪ੍ਰਧਾਨ ਨੇ ਇਹਨਾਂ ਦੇ ਪਹਿਲਾਂ ਸ਼ਾਦੀ ਹੋਈ ਸੀ ਇਹਨਾਂ ਦੀ ਮੈਂ ਉਹ ਚ ਪਹੁੰਚ ਨਹੀਂ ਸਕਿਆ ਸੀ ਕਿਸੇ ਕਾਰਨ ਕਰਕੇ ਤੇ ਆਹ ਉਹ ਪ੍ਰੋਗਰਾਮ ਇਹਨੂੰ ਵਧਾਈ ਦੇਣ ਦਾ ਹੀ ਕਰਿਆ ਸੀਗਾ ਰੱਬ ਨੇ ਸੁਣੀ ਖਾਲੀ ਇਹਨਾਂ ਦੇ ਬੇਟਾ ਹੋ ਗਿਆ ਦੁਰੀ ਹੋ ਗਈ ਪਾਰਟੀ ਇਹਨੂੰ ਵਧਾਈ ਦੇਣ ਵਾਸਤੇ ਪਹੁੰਚੇ ਸੀ ਮੈਂ ਤਾਂ ਮੇਰੇ ਨਾਲ ਪ੍ਰਧਾਨ ਜੀ ਆਏ ਬਿੱਟੂ ਜੀ ਹੋਰ ਸਾਰੇ ਸਾਥੀ ਆਏ ਨੇ ਸੰਤੋਖ ਜੀ ਸਾਰੇ ਸਾਥੀ ਆਏ ਨੇ ਪਰ ਮੈਂ ਹੈਰਾਨਾ ਕਿ ਇੱਡਾ ਇਹਨਾਂ ਦਾ ਪਿਆਰ ਪਿੰਡ ਦੇ ਵਿੱਚ ਇਲਾਕੇ ਦੇ ਵਿੱਚ ਇਲਾਕੇ ਦੇ ਸਾਰੇ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਆਏ ਹੋਏ ਨੇ ਅੱਜ ਔਰ ਇਸ ਨਗਰ ਦੇ ਸਾਰੇ ਸਤਕਾਰਯੋ ਕਿਵੇਂ ਸਰਦਾਰ ਬਲਬੀਰ ਸਿੰਘ ਜੀ ਸਾਫ ਦਾ ਸਰਪੰਚ ਸਾਹ ਗੁਰਦੇਵ ਸਿੰਘ ਜੀ ਸਾਡੇ ਸੀਨੀਅਰ ਕਾਂਗਰਸ ਪਾਰਟੀ ਦੇ ਆਗੂ ਨੇ ਔਰ ਇਸ ਨਗਰ ਦੇ ਸਤਕਾਰਯੋਗ ਬਜ਼ੁਰਗ ਆਏ ਬੈਠੇ ਨੇ ਭੈਣਾਂ ਤੇ ਮਾਤਾਵਾਂ ਆਈਆਂ ਬੈਠੀਆਂ ਨੇ ਬੱਚੇ ਆਏ ਬੈਠੇ ਨੇ ਮੈਂ ਸਮਝਦਾ ਕਿ ਬੜੇ ਥੋੜੇ ਲੋਕ ਨੇ ਜਿਨ੍ਹਾਂ ਦਾ ਇੰਨਾ ਲੋਕਾਂ 'ਚ ਪਿਆਰ ਹੈ ਸਰਦਾਰ ਛੋਟਾ ਸਿੰਘ ਜੀ ਠੇਕੇਦਾਰ ਸਾਹਿਬ ਜਿਹੜੇ ਕੁਲਬੀਰ ਦੇ ਦਾਦਾ ਜੀ ਹੋਇਆ ਕਰਦੇ ਸੀ ਉਹਨਾਂ ਨੇ ساری ਉਮਰ ਕਾਂਗਰਸ ਦਾ ਸਾਥ ਦਿੱਤਾ ਔਰ ਅੰਤ ਸਵਾਸਾਂ ਤੱਕ ਉਹਨੇ ਕਾਂਗਰਸ ਦੀ ਸੇਵਾ ਕੀਤੀ ਹੈ ਮੈਂ ਸਮਝਦਾ ਕਿ ਉਹਨਾਂ ਦੀ ਮਿਹਨਤ ਨੂੰ ਅੱਜ ਉਹਨਾਂ ਦੇ ਸਦਕ ਨੂੰ ਫਲ ਲੱਗਿਆ ਹੈ ਕਿ ਉਹਨਾਂ ਦਾ ਪੋਤਾ ਅੱਜ ਕਾਂਗਰਸੀ ਦੀ ਆਗੂ ਦੇ ਤੌਰ ਤੇ ਉੱਭਰਿਆ ਹੈ ਔਰ ਇਸ ਮੰਡਲ ਦਾ ਪ੍ਰਧਾਨ ਬਣਿਆ ਹੈ ਇਸ ਗੱਲ ਦੀ ਇਹਨਾਂ ਨੂੰ ਬਧਾਈ ਦੇਉਂਦੇ ਹਾਂ ਇਹ ਬਿਅੱਫ ਕਾਨੂੰਨ ਦੇ ਕਾਨੂੰਨ ਤੇ ਬੱਚਾ ਹੋਣੀ ਹੈ ਵਿਧਾਨ ਸਭਾ ਦੇ ਵਿੱਚ ਕੀ ਕਹਿਣਾ ਤੂੰ ਕਾਤਾ ਬੇਅਦਬ ਕਾਨੂੰਨ ਲੈ ਕੇ ਚਰਚਾ ਹੋਣੀ ਹੈ ਦੇਖੋ ਚਰਚਾ ਤੇ ਇਹੀ ਆ ਜੇ ਵੀ ਕਿਸੇ ਦੀ ਵੀ ਕੋਈ ਬੇਅਦਬੀ ਕਰਦਾ ਉਹਦੇ ਤੇ ਖਿਲਾਫ ਤਾਂ ਕਾਰਵਾਈ ਤਾਂ ਹੋਣੀ ਚਾਹੀਦੀ ਹੈ ਨਾ ਬੜਾ ਸੋਚ ਸਮਝ ਕੇ ਦੇਖ ਕੇ ਪਰ ਕੇ ਜਿਹੜਾ ਗੁਨਾਹਗਰ ਬਦਾ ਉਹਨੂੰ ਨਹੀਂ ਮਾਫ ਕਰਨਾ ਚਾਹੀਦਾ 1158 ਜਿਹੜੀਆਂ ਨਿਯੁਕਤੀਆਂ ਵੀ ਜਿਹੜੀਆਂ ਅੱਜ ਜਿਹੜੀਆਂ ਹੈਗੀਆਂ ਸੁਪਰੀਮ ਕੋਰਟ ਮੈਂ ਪਹਿਲਾਂ ਹੀ ਕਹਿ ਕੇ ਹਟਿਆ ਸੁਪਰੀਮ ਕੋਰਟ ਨੇ 1100 ਕੰਨੀਆਂ 958 ਨਿਯੁਕਤੀਆਂ ਰੱਦ ਕੀਤੀਆਂ ਨੇ ਮੈਂ ਸਮਝਦਾ ਕਿ ਜੇ ਕਿਤੇ ਕੋਈ ਘਾਟ ਹੈ ਨੌਕਰੀ ਰੱਖਣ ਲੱਗਿਆਂ ਸਰਕਾਰ ਨੂੰ ਔਰ ਸਾਰੀ ਮਹਿਕਮੇ ਨੂੰ ਬੜਾ ਖਿਆਲ ਰੱਖਣਾ ਚਾਹੀਦਾ ਕੋਈ ਐਸੀ ਗਲਤੀ ਨਾ ਹੋਵੇ ਜਿਹਦਾ ਮੁੜ ਕੇ ਜਿਹੜੇ ਕੈਂਡੀਡੇਟ ਨੇ ਜਿਹੜੇ ਵਿਚਾਰੇ ਹੁਣ ਜਿਹਨਾਂ ਨੂੰ ਪੋਸਟਾਂ ਮਿਲੀਆਂ ਸੀ 11658 ਬੰਦਿਆਂ ਨੂੰ ਜਿੱਥੇ ਪਹਿਲਾਂ ਉਹਨਾਂ ਦੇ ਖੁਸ਼ੀਆਂ ਸੀ ਹੁਣ ਸਾਰਾ ਪਰਿਵਾਰ ਉਹਨਾਂ ਦੇ ਨਰਾਸ਼ਾ ਚ ਆਦਮੇ ਚ ਚਲੇ ਗਿਆ ਕਿ ਸਾਡੀ ਨੌਕਰੀ ਚਲੀ ਗਈ ਮੈਂ ਸਮਝਦਾ ਕਿ ਸਾਰੇ ਹੀ ਪਹਿਲਾਂ ਸੋਚ ਸਮਝ ਕੇ ਸਾਰੇ ਮਹਿਕਮਿਆਂ ਨੂੰ ਚਾਹੀਦਾ ਕਿ ਕੱਲ ਨੂੰ ਕੋਈ ਕੋਟ ਦਾ ਸਾਹਮਣਾ ਨਾ ਕਰਨਾ ਪਵੇ ਇਸ ਨੂੰ ਪਹਿਲਾਂ ਸੋਚ ਸਮਝ ਕੇ ਨਿਯੁਕਤੀਆਂ ਕਰਨੀਆਂ ਚਾਹੀਦੀ ਹਲਕੇ ਦੇ ਵਰਕਰ ਤਾਂ ਦੇਖੋ ਗੱਲ ਇਹ ਹੈ ਕਾਂਗਰਸ ਦਾ ਵਰਕਰ ਤਾਂ ਹਮੇਸ਼ਾ ਤਿਆਰ ਰਹਿੰਦਾ ਦੇਖੋ ਅੱਜ ਵੀ ਤੁਸੀਂ ਦੇਖਿਓ ਇਲਾਕੇ ਦੇ ਸਾਰੇ ਵਰਕਰ ਨੇ ਕਾਂਗਰਸ ਪਾਰਟੀ ਹੈ ਕਹਿੰਦਾ ਕਾਬਲ ਦੇ ਜੰਮਿਆਂ ਨੂੰ ਨਿਤ ਮਹਿੰਮਾ ਤੇ ਜੇ ਭਾਵੇਂ ਅੱਜ ਅਸੀਂ ਇਹਨਾਂ ਦੇ ਵਿਆਹ ਦੀ ਸ਼ਾਦੀ 'ਚ ਇਹਨਾਂ ਦੇ ਬੱਚੇ ਦੀ ਖੁਸ਼ੀ 'ਚ ਵੀ ਆਏ ਆ ਤਾਂ ਇੰੋਂ ਲੱਗਦਾ ਕਿ ਇਲੈਕਸ਼ਨ ਦੀ ਲੜਨ ਤੇ ਲੜਦੇ ਫਿਰਦੇ ਨੇ ਸਾਰੇ ਸੋ ਅਸੀਂ ਕਦੇ ਇਸ ਦੌਰ ਨੂੰ ਢਿੱਲਾ ਨਹੀਂ ਛੱਡਿਆ ਪਾਰਟੀ ਦਾ ਹੁਕਮ ਹੈ ਰਾਹੁਲ ਗਾਂਧੀ ਜੀ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵਿਡਿੰਗ ਜੀ ਦਿਨ ਰਾਤ ਪੂਰੇ ਫਿਰਦੇ ਨੇ ਔਰ ਥੱਲੇ ਵਰਕਰਾਂ ਨੂੰ ਵੀ ਥੱਲੇ ਇਸ ਗੱਲ ਦੀ ਤਾਕਤ ਮਿਲਦੀ ਆ ਜੇ ਅਸੀਂ ਸਾਰੇ ਇਕੱਠੇ ਆ ਜਿਹੜੇ-ਜਿਹੜੇ ਵੀ ਸਾਡੇ ਵਰਕਰ ਦੇਖਣਗੇ ਸੋਣਗੇ ਉਹਨਾਂ ਨੂੰ ਤਾਕਤ ਮਿਲੇਗੀ ਅੱਗੇ ਤੋਂ ਅੱਗੇ ਤਾਕਤ ਬਣਦੀ ਜਾਵੇ ਧੰਨਵਾਦ ਤੁਸੀਂ ਆਪ ਹੀ ਸਵਾਲ ਕੀਤਾ ਵੀ ਕਾਂਗਰਸ ਪਾਰਟੀ ਨੇ ਕਿੰਨਕਾ ਜਿਹਾ ਫੰਕਸ਼ਨ ਰੱਖ ਲਿਆ ਰੈਲੀ ਦਾ ਰੂਪ ਬਣ ਗਿਆ ਕਿਉਂ ਬਣ ਗਿਆ ਕਿਉਂਕਿ ਲੋਕ ਇਸ ਮਾਰੂ ਸਰਕਾਰ ਮਾੜੀਆਂ ਨੀਤੀਆਂ ਵਾਲੀ ਸਰਕਾਰ ਨੂੰ ਵਿਦਾ ਕਰਨਾ ਚਾਹੁੰਦੇ ਵੀ ਜਲਦੀ ਤੋਂ ਜਲਦੀ ਉਹ ਕਿਹੜਾ ਦਿਨ ਆਵੇ ਕਿ ਤੁਸੀਂ ਇਹਨਾਂ ਵੋਟਾਂ ਦਾ ਅੰਤ ਤਾਂ ਹੋ ਜਾ ਉਹ ਕਹਿੰਦਾ ਹੁੰਦਾ ਸੀ ਨਾ ਭਗਵਾਨ ਦਲਾ ਤੋਂ ਡਲਾ ਹੁੰਦਾ ਪਤਾ ਨਹੀਂ ਕਾਹਦੇ ਆਤਾ ਹੈ ਦਲਾਤੋ ਡਲਾ ਹੁੰਦਾ ਪਤਾ ਨਹੀਂ ਕਿਦਰ سے ਆਤਾ ਹੈ ਉਹ ਇਹਨੂੰ ਲੋਕ ਤੁਸੀਂ ਨਾ ਹੋਂਣ ਤੋਂ ਜਿਹੜਾ ਇਲੈਕਸ਼ਨ ਫਿਰ ਇਹਨੂੰ ਪਤਾ ਲੱਗੂਗਾ ਵੀ ਦਲਾਤੋ ਡਲਾ ਕੀ ਹੁੰਦਾ ਹੈ ਸਭ ਤੋਂ ਪਹਿਲਾਂ ਤਾਂ ਸਾਡੇ ਕੁਲਵੀਰ ਜੀ ਜੋ ਮੰਡਲ ਪ੍ਰਧਾਨ ਬਣੇ ਨੇ ਕਾਂਗਰਸ ਪਾਰਟੀ ਨੇ ਇਹਨਾਂ ਨੂੰ ਮਾਰਵਾਛਿਆ ਉਹਦੇ ਸੰਗ ਵਿੱਚ ਪ੍ਰੋਗਰਾਮ ਰੱਖਿਆ ਗਿਆ ਤੁਸੀਂ ਆਪ ਹੀ ਸਵਾਲ ਕੀਤਾ ਵੀ ਕਾਂਗਰਸ ਪਾਰਟੀ ਨੇ ਕਿੰਨਕਾ ਜਿਹਾ ਫੰਕਸ਼ਨ ਰੱਖਿਆ ਸੀ ਉਹ ਰੈਲੀ ਦਾ ਰੂਪ ਬਣ ਗਿਆ ਉਹ ਕਿਉਂ ਬਣ ਗਿਆ ਕਿਉਂਕਿ ਲੋਕ ਇਸ ਮਾਰੂ ਸਰਕਾਰ ਮਾੜੀਆਂ ਨੀਤੀਆਂ ਵਾਲੀ ਸਰਕਾਰ ਨੂੰ ਵਿਦਾ ਕਰਨਾ ਚਾਹੀਦਾ ਵੀ ਜਲਦੀ ਦੇ ਜਲਦੀ ਉਹ ਕਿਹੜਾ ਦਿਨ ਆਵੇ ਕਿ ਤੁਸੀਂ ਕਿਹੜਾਂ ਵੋਟਾਂ ਦਾ ਅੰਤ ਦਾ ਹੋਵੇ ਉਹ ਕਹਿੰਦਾ ਹੁੰਦਾ ਸੀ ਨਾ ਭਗਵਾਨ ਦଳਾ ਤੋਂ ਦଳਾ ਹੁੰਦਾ ਪਤਾ ਨਹੀਂ ਕਹਾ ਤੇ ਆਤਾ ਹੈ ਦਲਾ ਤੋਂ ਦਲਾ ਹੁੰਦਾ ਪਤਾ ਨਹੀਂ ਕਿਧਰ ਸੇ ਆਤਾ ਹੈ ਉਹ ਇਹਨੂੰ ਲੋਕ ਤੁਸੀਂ ਨਾ ਸੌਣ ਤੋਂ ਜਿਹੜਾ ਇਲੈਕਸ਼ਨ ਫਿਰ ਇਹਨੂੰ ਪਤਾ ਲੱਗੂਗਾ ਵੀ ਦਲਾ ਤੋਂ ਦਲਾ ਕੀ ਹੁੰਦਾ ਜੀ ਧੰਨਵਾਦ ਹਾਂਜੀ ਸ੍ਰੀ ਹਰਨਜੀਤ ਅੱਜ ਇੱਕ ਜਿਹੜਾ ਫੰਕਸ਼ਨ ਰੱਖਿਆ ਗਿਆ ਕਿਉਂਕਿ ਤੁਸੀਂ ਕਿਹਨਾਂ ਤੋਂ ਸਾਉਤੋ ਪਹਿਲਾਂ ਦਾ ਸਾਡੇ ਕੁਲਵੀਰ ਜੀ ਜੋ ਮੰਡਲ ਪ੍ਰਧਾਨ ਬਣੇ ਨੇ ਕਾਂਗਰਸ ਪਾਰਟੀ ਨੇ ਇਹਨਾਂ ਨੂੰ ਮਾਰਦạchਿਆ ਉਹਦੇ ਸਨ ਵਿੱਚ ਪ੍ਰੋਗਰਾਮ ਰੱਖਿਆ ਗਿਆ। ਭਾਰ ਨੂੰ ਬਹੁਤ ਬਹੁਤ ਮੁਬਾਰਕਾ ਅੱਜ ਸਾਡੀ ਸੋਚੇ ਹਲਕੇ ਦੀ ਜੋ ਸਾਡੇ ਲੀਡਰਸ਼ਿਪ ਹੈ ਕਾਂਗਰਸੀ ਪਹੁੰਚੀ ਹੈ ਤੇ ਖਾਸ ਤੌਰ ਤੇ ਸਰਦਾਰ ਸਾਧੂ ਸਿੰਘ ਧਰਮਸੋਧ ਜੀ ਪਹੁੰਚੇ ਆ। ਸ਼ਾਮ ਦਾ ਕੈਂਡੀਡੇਟ ਮਾਤਰੀ ਪੰਜਾਬ ਸਾਡੇ ਭਰਾ ਨੂੰ ਖੁਸ਼ੀ ਦੁੱਖੀ ਹੋ ਗਈ ਇਸ ਮੌਕੇ ਕਿਉਂਕਿ ਕੱਲ ਹੀ ਬੇਟਾ ਵੀ ਹੋਇਆ ਸੋ ਛੋਟਾ ਜਿਹਾ ਪ੍ਰੋਗਰਾਮ ਰੱਖਿਆ ਸੀ ਇੱਕ ਤੇ ਜਿਹਨੇ ਕਿ ਰੈਲੀ ਦਾ ਰੂਪ ਧਾਰਨ ਕਰਿਆ ਹੋਇਆ ਸਾਨੂੰ ਲੱਗਦਾ ਕਿ ਲੋਕਾਂ ਨੇ ਆਪਣਾ ਮਨ ਬਣਾ ਲਿਆ ਹੈ ਪਾਈ ਦੇ ਵਿੱਚ ਲੋਕ ਇਲੈਕਸ਼ਨ ਤੋਂ ਪਹਿਲਾਂ ਹੀ ਸਰਕਾਰ ਆਪਦੀ ਚੁਣ ਚੁੱਕੇ ਨੇ ਨਵੇਂ ਧੰਨਵਾਦ